ਆਮ ਆਦਮੀ ਪਾਰਟੀ ਵੱਲੋਂ 13 0 ਮਿਸ਼ਨ ਨੂੰ ਲੈ ਕੇ ਪਾਰਟੀ ਉਮੀਦਵਾਰਾਂ ਵੱਲੋਂ ਬਿਉਂਦਬੰਦੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੇ ਅਮਰਗੜ ਤੋਂ ਸਿਆਸਤ ਦੀ ਉਡਾਨ ਭਰਨ ਵਾਲੀ ਮਾਈ ਰੂਪ ਕੌਰ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵਾ ਸਟਾਰ ਇੰਪੈਕਟ ਦੇ ਐਮ ਡੀ ਮੁਹੰਮਦ ਵੇਸ ਨਾਲ ਬੰਦ ਕਮਰੇ ਵਿੱਚ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਲੋਕਾਂ ਦੇ ਹਿੱਤਾਂ ਲਈ ਕੀਤੇ ਕੰਮਾਂ ਤੋਂ ਕਾਫੀ ਕੁਝ ਹਨ ਅਤੇ ਭਗਵੰਤ ਸਿੰਘ ਮਾਨ ਦਾ 13 0 ਦਾ ਸੁਪਨਾ ਵੀ ਪੰਜਾਬ ਦੇ ਲੋਕ ਇਤਿਹਾਸ ਵਿੱਚ ਨਾਮ ਦਰਜ ਕਰਵਾਉਣ ਲਈ 1 ਜੂਨ ਨੂੰ ਝਾੜੂ ਦਾ ਬਟਨ ਦਬਕੇ ਦੇਣਗੇ ਅੱਜ ਅਮਰਗੰਗਲਕੇ ਦੇ ਕੈਂਡੀਡੇਟ ਤੁਹਾਡੇ ਨੇਂਤੇ ਚਾਹੀਦਾ ਹਾਂਜੀ ਤੁਸੀਂ ਇਹਨਾਂ ਦੇ ਸਪੋਰਟ ਦੇ ਕਿਵੇਂ ਮੈਂ ਦੇਖੋ ਜੀ ਸੱਚ ਦਾ ਸਾਥ ਦੇਣਾ ਚਾਹੀਦਾ ਹੈ ਔਰ ਜੋ ਜਿਸ ਚੀਜ਼ ਪਰ ਥੋੜਾ ਦਿਲ ਟੁਕੇ ਉਹਦਾ ਸਾਥ ਦੇਣਾ ਚਾਹੀਦਾ ਹੈ ਮੇਰਾ ਇਸ ਬਾਤ ਦਾ ਪੂਰਾ ਯਕੀਨ ਹੈ ਦੀ ਆਮ ਆਦਮੀ ਪਾਰਟੀ ਰੈਂਬਸਟ ਕੈਂਡੀਡੇਟ ਹਨ ਔਰ ਅਸੀਂ ਜੋ ਵੀ ਸੱਚ ਰਕਮ ਹੋਊਗਾ ਜੋ ਗਰੀਬਾਂ ਦਾ ਭਲਾ ਕਰਨਾ ਹੈ ਜੋ ਵੀ ਐਜੂਕੇਸ਼ਨ ਪਰ ਕੰਮ ਕਰਨਾ ਹੈ ਹੈਲਥ ਪਰ ਕੰਮ ਕਰਨਾ ਜਿਹੜੀ ਪਾਰਟੀ ਦਾ ਮੇਨ ਮੁੱਦਾ ਹੈਗਾ ਹੈਲਥ ਐਜੂਕੇਸ਼ਨ ਤੇ ਉਹਦੇ ਉੱਪਰ ਹੀ ਕੰਮ ਕਰਾਂਗੇ ਔਰ ਜਿਵੇਂ ਮੈਨੂੰ ਮੌਕਾ ਮਿਲੇਗਾ ਵੀਰ ਜੀ ਨੂੰ ਮੌਕਾ ਮਿਲੇਗਾ ਤੇ ਅਸੀਂ ਪੂਰ ਜ਼ੋਰ ਇਸ ਵਿਸ਼ੇ ਨੂੰ ਹੋਰ ਕੇ ਵਧਾਵਾਂਗੇ ਔਰ ਸਾਨੂੰ ਉਮੀਦ ਹੈ ਕਿ ਰੱਬ ਸਾਨੂੰ ਕਾਮਯਾਬ ਜ਼ਰੂਰ ਕਰੇਗਾ ਔਰ ਕਾਮਯਾਬੀ ਤੋਂ ਬਾਅਦ ਅਸੀਂ ਇਸ ਚੀਜ਼ ਨੂੰ ਬੜੇ ਡਿਟਰਮੀਨੇਸ਼ਨ ਨਾਲ ਪੂਰਾ ਕਰਾਂਗੇ ਤੇ ਗੱਲ ਸਭ ਤੋਂ ਚਾਹੁੰਦੇ ਲੜ ਰਹੇ ਹਾਂ ਇਹਦੇ ਤੇ ਅਮਰਗੜ ਟਲਕਾ ਹੁੰਦਾ ਹੈ ਤੇ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਅਦੀਪਰਾ ਮੁਮਦ ਅਵੈਜ਼ ਜੀ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਕੈਂਪੇਨ ਮੈਂ ਵਿੱਚ ਬਹੁਤ ਵੱਡਾ ਹਿੱਸਾ ਪਾ ਰਿਹਾ ਸਾਡੀ ਆਂਟੀ ਮਾਇਰੂਪ ਕੌਰ ਜੀ ਉਹ ਵੀ ਉੱਚ ਜੀ ਤੌਰ ਤੇ ਇਹ ਪਿਆਰੇ ਪਿੰਡ ਆਏ ਕੈਂਪੇਨ ਕਰਨ ਲਈ ਪਹਿਲਾਂ ਵੀ ਉਹ ਇਲੈਕਸ਼ਨ ਲੜੇ ਨੇ ਬਹੁਤ ਵੱਡਾ ਤਜਰਬਾ ਉਹਨਾਂ ਕੋਲ ਹੈਗਾ ਦੀਵੇ ਸਾਹਿਬ ਦੀ ਪਹਿਲਾਂ ਪਿਛਲੇ ਇਲੈਕਸ਼ਨ ਲੜੇ ਤੇ ਅੱਜ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਿਉਂਕਿ ਭਗਵੰਦ ਮਾਨ ਜੀ ਦੀਆਂ ਨੀਤੀਆਂ ਨੂੰ ਇਹ ਪਸੰਦ ਕਰ ਰਿਹਾ ਹੈ ਕਿਉਂਕਿ ਅੱਜ 2 ਸਾਲ ਦੇ ਵਿੱਚ ਜੋ ਗਵਰਨਮੈਂਟ ਚੱਲਦੀ ਹੈ ਪੰਜਾਬ ਉਹ ਹਰ ਵਰਗ ਚਾਹੇ ਗਰੀਬ ਹੈ ਚਾਹੇ ਕੋਈ ਅਮੀਰ ਹੈ ਅੱਜ ਚਾਹੇ ਕਿਸਾਨ ਹੈ ਕਹਿਣਾ ਮਤਲਬ ਜੇ ਹਰ ਵਰਗ ਇਸ ਗਵਰਨਮੈਂਟ ਤੋਂ ਖੁਸ਼ ਹੈ ਜਿਹੜੇ ਲੋਕ ਕੱਟੂਕੜ uh, 90% ਦੇ ਕਰੀਬ ਲੋਕ ਪੰਜਾਬ 'ਚ ਇਹਨਾਂ ਦਾ ਬਿਲ ਗਰੀਬ ਹੁੰਦਾ ਚੰਗੀ ਜਿਹੜੇ ਬੱਚੇ ਸਾਡੇ ਗਰੀਬ ਲੋਕ ਸੀ ਉਹ ਚੰਗੀ ਐਜੂਕੇਸ਼ਨ ਲੈ ਰਹੇ ਆ ਜਿਹੜੇ ਸਾਡੇ ਮਰੀਜ਼ ਨੇ ਲੋੜਵੰਦ ਜਿਨ੍ਹਾਂ ਕੋ ਇਨਕਮ ਸੋਰਸ ਨਹੀਂ ਹੈਗੇ ਉਹਨਾਂ ਨੂੰ ਅੱਜ ਜਿਹੜੀ ਮੈਡੀਕਲ ਸਹੂਲਤਾਂ ਨੇ ਉਹ ਵੀ ਫ੍ਰੀ ਮਿਲਦੀਆਂ ਨੇ ਜਿਵੇਂ 2 ਸਾਲ ਦੇ ਵਿੱਚ ਗਵਰਨਮੈਂਟ ਨੇ 43000 ਦੇ ਕਰੀਬ 44000 ਦੇ ਕਰੀਬ ਜੋਬ ਦਿੱਤੀਆਂ ਨੇ ਉਹ ਵੀ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਸਲਾਮਯੋਗ ਕਦਮ ਹੈ। ਹੌਨਰੇਟ ਟਾਈਮ ਚ ਜੋ 3 ਸਾਲ ਗਵਰਨਮੈਂਟ ਦੇ ਪਈ ਹੈ। ਹੋਰ ਬਹੁਤ ਵਧੀਆ ਕੰਮ ਕਰਨਗੇ। ਕਿਉਂਕਿ ਅੱਜ ਅਮਰਗੜ ਸਾਹਿਬ ਸੌਰੀ ਅਮਰਗੜ ਅਸੀਂ ਅੱਜ ਤੇ ਸਵੇਰ ਦੇ ਕੰਪੇਨ ਕਰ ਰਹੇ ਆ। ਮਾਈ ਰੂਪ ਕੌਰ ਜੀ, ਚੇਚੇ ਤੋਂ ਉੱਤੇ ਪਰਮਿੰਦਰ ਪਰਮਿੰਦਰ ਕੌਰ ਜੀ ਜਿਹੜੇ ਗੱਜਨਾ ਮੰਜੀ ਸਾਹਿਬ ਦੇ ਵਾਜਿਫ ਨੇ ਪਤਨੀ ਉਹ ਵੀ ਅੱਜ ਸਾਰੇ ਜੀ ਨਰਪਤ ਦਾ ਬੇਟਾ ਉਹਨਾਂ ਦਾ ਬੇਟਾ ਰੂਬਲ ਸਾਰੇ ਆਪਣੇ ਤੌਰ ਤੇ ਜੰਪੇਨ ਕਰ ਰਹੇ ਆ ਤੇ ਵਧੀਆ ਲੱਗ ਰਿਹਾ ਤੇ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ ਤੇ ਕਿਉਂਕਿ ਗੱਜਨਵਰ ਜੀ ਸਾਹਿਬ ਉੱਥੇ ਐਮਐਲਏ ਨੇ ਤੇ ਉਹਦੀ ਟੀਮ ਪੂਰੀ ਉੱਥੇ ਕੰਮ ਕਰ ਰਹੀ ਹੈ ਸਾਨੂੰ ਪੂਰੀ ਉਮੀਦ ਹੈ ਅਸੀਂ ਅਮਰਗੜ ਹਲਕਾ ਹੈ ਤੇ ਬਹੁਤ ਵਧੀਆ ਵੋਟਾਂ ਨਾਲ ਜਿੱਤਾਂਗੇ ਕਿਉਂਕਿ ਸਵੇਸ਼ ਸਾਹਿਬ ਦੇ ਜਿਹੜੇ ਅਪਲਾਈ ਨੇ ਫਟੋ ਘਟ ਬਹੁਤ ਜ਼ਿਆਦਾ ਅਪਲਾਈ ਇੱਥੇ ਹੈਗੇ ਨੇ ਜਿਹਦਾ ਲਿੰਕ ਅਮਰਗੜ ਨਾਲ ਆਏਗਾ ਤੇ ਅੱਜ ਜਿਹਨੂੰ ਮਿਲਾਂਗੇ ਤਦ ਇਹਨਾਂ ਨੂੰ ਨੋਟਿਸ ਰਿਪੋਰਟ ਮਗਨ ਕਿ ਸਾਨੂੰ ਪੂਰੀ ਮੀਂਹ ਦਾ ਫਟੇ ਕਰਸਾ ਅੱਜ ਲੋਕ ਸਰਵ ਸਿੱਟੇ ਤੱਕ ਅਸੀਂ ਯਰਬਾਯੂ ਕਾਪੀ ਕੋਟਾ ਨੰਬਰ ਰਹਿ ਹੈਗਾ ਤੇ ਉੱਗੇ ਸਮਾਜ ਸੇਵਕ ਦੇ ਪਰਿਵਾਰਾਂ ਵਿੱਚੋਂ ਤੇ ਤੁਸੀਂ ਕੀਵੇਂ ਮਹਿਸੂਸ ਕਰਦੇ ਹੋ ਕਿ ਜਿਹੜੀ 13 0 ਦੀ ਨੀਤੀ ਲੇਖ ਤੋਂ ਮੰਗਾਂਗੇ ਚੱਲੇ ਪੰਜਾਬ ਨੂੰ ਉਹ ਕਿਵੇਂ ਜਿੱਤਿਆ ਜਾ ਸਕਦੀ ਹੈ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗੀ ਕੇਜਰੀਵਾਲ ਜੀ ਭਗਵੰਤ ਸਿੰਘ ਜੀ ਜੋ ਉਹਨਾਂ ਦੀ ਸੋਚ ਹੈ ਉਹ ਆចਕਰ ਮੇਰੇ ਖਾ Punjab ਚ ਨਹੀਂ ਆਈ। ਦਿੱਲੀ ਉਦਾਰਨ ਬੜਾ ਵੱਡਾ ਬੈਠਾ ਆਇਆ ਔਰ ਇਹਨਾਂ ਨੇ 2 ਸਾਲਾਂ ਵਿੱਚ ਉਹ ਕੁਝ ਕੀਤਾ ਜੋ ਪਹਿਲੀ ਕਦੀ ਵੀ ਕੋਈ ਗਵਰਨਮੈਂਟ ਨਹੀਂ ਕਰ ਕਰ ਸਕ ਸਕੇ। ਹੁਣ ਸਾਨੂੰ ਬੜੇ ਹੋਣ ਦਾ ਹੋਣ ਹਾਸ ਇਹਨਾਂ ਨੇ ਕੈਂਡੀਡੇਟ ਦਿੱਤਾ ਹੈ। ਮਿਹਨਤੀ ਲੋਕਾਂ ਚ ਵਿਚਰਨੇ ਵਾਲਾ ਔਨੈਸਟੀ 로ਇਲਟੀ ਜਿੰਨਾ ਚ ਕਮੀ ਨਹੀਂ ਹੈ। ਸੋ ਮੈਨੂੰ ਉਮੀਦ ਹੈ ਵੀ ਇਹ ਵੱਧ ਤੋਂ ਵੱਧ ਵੋਟਾਂ ਲੈ ਕੇ ਇਥੋਂ ਜਾਣਗੇ। ਕੋਈ ਆਮ ਆਦੀ ਪਾਰਟੀ ਦੇ ਜਿਹੜੇ ਕੈਂਡੀਡੇਟਾਂ ਦੇ ਵਿੱਚ ਸੀਗੀ ਦੌੜ ਉਹ ਕਿਤੇ ਅੜੇ ਕਿਤੇ ਨਹੀਂ ਬਣੇਗੀ ਨਹੀਂ ਅਸੀਂ ਕੋਈ ਗੱਲ ਨਹੀਂ ਹੈ ਇਸ ਪਾਰਟੀ ਚ ਬਹੁਤ ਅੱਛਾ ਡਿਸਪੀਲਨ ਹੈ ਜਿਵੇਂ ਕਾਂਗਰਸ ਪਾਰਟੀ ਚ ਆਫਿਸ ਪੋਲਿਟਿਕਸ ਬਹੁਤ ਸੀ ਇੱਥੇ ਬਹੁਤ ਅੱਛਾ ਡਿਸਪੀਲਨ ਹੈ ਇਹਨਾਂ ਨੂੰ ਮਤਲਬ ਕਹਿਣ ਦੀ ਜ਼ਰੂਰਤ ਹੀ ਨਹੀਂ ਪਈ ਸੋ ਜੋ ਪਾਰਟੀ ਨੂੰ ਉੱਪਰ ਹੁਕਮ ਕਰਦਾ ਉਹ ਸਰੇ ਹੀ ਫਾਲੋ ਕਰਕੇ ਸਾਰੇ ਨਾਲ ਚੱਲਦੇ ਆ ਕੋਈ ਐਸਾ ਕੁਝ ਨਹੀਂ ਦਿਖਾਈ ਦਿੱਤਾ